ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ, ਜਿਹੜਾ ਇਹਨਾਂ ਨੂੰ ਡਲਹੌਜ਼ੀ ਲੈ ਕੇ ਗਿਆ ਸੀਗਾ। ਇਹਨਾਂ 'ਚ ਆਪਸ ਇਹਨਾਂ ਦਾ ਕਜ਼ਨ ਹੀ ਲੱਗਦਾ ਵਾ, ਜੋ ਬਾਊ ਹੈ ਉਹਦਾ ਕਜ਼ਨ ਲੱਗਦਾ, ਤੇ ਇਹਨੇ ਉਹਨਾਂ ਨੂੰ ਪਨਾਹ ਦਿੱਤੀ, ਡਲਹੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵੀ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਧਾ ਕਰਕੇ ਜਾਂ ਪਨਾਹ ਦਿੱਤਾ, ਉਹਨੂੰ ਵੀ ਨਾਲ ਅਰੈਸਟ ਕੀਤਾ ਗਿਆ। ਹਾਂਜੀ, 23 ਤਰੀਕ ਦੀ ਰਾਤ ਨੂੰ ਅਰਾਊਂਡ 10:45 ਵਜੇ ਇੱਕ ਸਾਨੂੰ ਕਾਲ ਰਿਸੀਵ ਹੋਈ ਲੜਕਾ ਨਵਚੇਤਨ ਵੱਲੋਂ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ। ਇਹ ਕਿਸੇ ਰੈਸਟੋਰੈਂਟ ਦੇ ਵਿੱਚ ਬਹਿ ਕੇ ਖਾਣਾ ਖਾ ਰਹੇ ਸੀ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਹੋਈ, ਜੋ ਬਾਹਰ ਆ ਕੇ ਇਹਨਾਂ ਦਾ ਹੱਥੋਂ-ਪਾਈ ਵਿੱਚ ਬਦਲ ਗਈ। ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਕਾ ਸੀ ਵਿਵੇਕ, ਜਿਹਨੂੰ ਬਾਊ ਕਹਿੰਦੇ ਨੇ, ਉਹਨੇ ਫਾਇਰ ਕੀਤੇ ਜੀ। ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਤੇ ਜਿਹੜੇ ਚਾਰ ਲੜਕੇ ਸੀ, ਇਹਨਾਂ ਨੇ ਬਾਈ ਨੇਮ ਆਪਾਂ FIR register ਕੀਤੀ 307, 25, 27, 54 ਨਾਲ ਕੀਤਾ।
ਕੌਣ ਹੈ ਬੰਦੇ ਤੇ ਕੀ ਕਾਰਨ ਕੀ ਰਿਹਾ ਜੀ?
ਇਹ ਇਹਨਾਂ ਦਾ ਜੀ ਕਾਰਨ ਸੀਗਾ, ਲਾਗੇ ਲਾਗੇ ਟੇਬਲ ਲੱਗੇ ਸੀ, ਜਦੋਂ ਖਾਣਾ ਖਾ ਰਹੇ ਸੀ ਨਾ, ਡਰਿੰਕ ਕੀਤੀ ਹੋਈ ਸੀ ਆਪਸ ਦੇ ਵਿੱਚ। ਉਦੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਹੈ। ਉਹ ਬਹਿਸ ਤੋਂ ਬਾਅਦ ਇਹ ਜਦੋਂ ਪਾਰਟੀਆਂ ਦੋਨੋਂ ਬਾਹਰ ਜਾਂਦੀਆਂ ਵਾ, ਇਹ ਆਪਾ ਖੋਹ ਲੈਂਦੇ। ਉਸ ਤੋਂ ਬਾਅਦ ਜਿਹੜਾ ਵਿਵੇਕ ਹੈ ਲੜਕਾ, ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਵਚੇਤਨ ਦੇ ਉੱਤੇ, ਜੋ ਉਹਦੇ ਪੈਰ ਦੇ ਵਿੱਚ ਲੱਗਿਆ ਜੀ।
ਤੇ ਵਜ੍ਹਾ ਰੰਜਿਸ਼ ਕੀ ਸੀ? ਛੋਟੀ ਜਿਹੀ ਗੱਲ।
ਵਜ੍ਹਾ ਕੋਈ ਰੰਜਿਸ਼ ਨਹੀਂ ਹੈ, ਸਿਰਫ ਇੱਕ ਆਪਸ 'ਚ ਝਗੜਾ ਇਹਨਾਂ ਨੇ ਕੀਤਾ, ਡਰਿੰਕ ਕੀਤੀ ਹੋਈ ਦੋਨੋਂ ਪਾਰਟੀ ਸੀ। ਉਹ ਐਸਾ ਚ ਕੋਈ ਵਜ੍ਹਾ ਨਹੀਂ, ਕੋਈ ਪੁਰਾਣੀ ਰੰਜਿਸ਼ ਕੋਈ ਸਭ।
ਤੇ ਸਰ, ਹਥਿਆਰ ਜਿਹੜੇ ਲਾਇਸੈਂਸੀ ਸੀ ਗੱਲ?
ਇਹਦੇ ਕੋਲ ਜਿਹੜਾ ਆਪਾਂ ਰਿਮਾਂਡ ਤੇ ਇਹਨਾਂ ਨੂੰ ਦਿੱਤਾ ਆ ਤੇ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ। ਵੈਸੇ ਤਾਂ ਇਹ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਵੈਪਨ ਸੀਗਾ, ਉਹਦੇ ਵੱਲੋਂ ਜਿਹੜਾ ਯੂਜ਼ ਕੀਤਾ ਗਿਆ। ਮੌਕੇ ਤੇ ਜਦੋਂ ਸਾਨੂੰ ਕਾਲ ਆਈ, ਆਪਾਂ ਉੱਥੇ ਪਹੁੰਚ ਗਏ, ਵਿਦਇਨ 5 ਮਿੰਟਸ ਪਹੁੰਚ ਕੇ ਆਪਾਂ ਉਹਨੂੰ ਲੜਕੇ, ਜਿਹੜਾ ਇੱਕ ਲੜਕਾ ਸੀਗਾ ਮੋਹਿਤ, ਜਿਹਨੂੰ ਆਪਾਂ ਉੱਥੇ ਫੜ ਲਿਆ। ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ, ਯਾਨੀ ਕਿ ਆਪਾਂ ਕੱਲ੍ਹ ਰਾਤ ਸਾਡੀ ਟੀਮ ਪਹੁੰਚੀ ਡਲਹੌਜ਼ੀ, ਪਤਾ ਲੱਗਾ ਸਾਨੂੰ, ਇਨਫੋਰਮੇਸ਼ਨ ਆਈ ਸੀ ਕਿ ਡਲਹੌਜ਼ੀ ਰਹਿ ਰਹੇ ਆ ਤਿੰਨ ਲੜਕੇ, ਅਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਅਰੈਸਟ ਕੀਤਾ ਵਾ। ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ, ਬਾਈ ਨੇਮ ਚਾਰ ਲੜਕਿਆਂ ਤੇ, ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, ਮੋਹਿਤ, ਵਿਵੇਕ ਅਤੇ ਸੰਜੂ ਹੈ, ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ। ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ, ਜਿਹੜਾ ਇਹਨਾਂ ਨੂੰ ਡਲਹੌਜ਼ੀ ਲੈ ਕੇ ਗਿਆ ਸੀਗਾ। ਇਹਨਾਂ 'ਚ ਆਪਸ ਇਹਨਾਂ ਦਾ ਕਜ਼ਨ ਹੀ ਲੱਗਦਾ ਵਾ, ਜੋ ਬਾਊ ਹੈ ਉਹਦਾ ਕਜ਼ਨ ਲੱਗਦਾ, ਤੇ ਇਹਨੇ ਉਹਨਾਂ ਨੂੰ ਪਨਾਹ ਦਿੱਤੀ, ਡਲਹੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵੀ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਧਾ ਕਰਕੇ ਜਾਂ ਪਨਾਹ ਦਿੱਤਾ, ਉਹਨੂੰ ਵੀ ਨਾਲ ਅਰੈਸਟ ਕੀਤਾ ਗਿਆ।
ਤੇ ਰੈਸਟੋਰੈਂਟ ਦਾ ਸੀਸੀਟੀਵੀ ਸਾਹਮਣੇ ਆਈ?
ਬਿਲਕੁਲ, ਸੀਸੀਟੀਵੀ ਸਾਹਮਣੇ ਆਈ ਹੈ, ਉਹ ਤੁਹਾਨੂੰ ਪਤਾ ਲੱਗਾ ਕਿਹੜੇ ਲੜਕੇ ਸੀ।
ਤੇ ਕਿੰਨੀ ਦੇਰ ਤੋਂ ਆਪਸ ਬੈਠੇ ਸੀ?
ਅਰਾਊਂਡ ਅੱਧਾ ਪੌਣਾ ਘੰਟਾ ਇਹਨਾਂ ਦੇ ਅੰਦਰ ਇਹਨਾਂ ਦਾ ਆਪਸ ਵਿੱਚ ਬਹਿਸਬਾਜ਼ੀ ਹੁੰਦੀ ਰਹੀ, ਜੋ ਕਿ ਬਾਹਰ ਆ ਕੇ ਲੜਾਈ ਹੁੰਦੀ।
ਹੋਰ ਵੀ ਇਹਨਾਂ ਦਾ ਮੈਟਰ ਕੋਈ ਏਦਾਂ ਦਾ?
ਐਸਾ ਕੋਈ ਸਾਹਮਣੇ ਨਹੀਂ ਆਈ, ਕੋਈ ਗੱਲ ਨਹੀਂ ਹੋਈ ਇਹਨਾਂ ਦੇ ਆਪਸ 'ਚ, ਕੋਈ ਪਹਿਲਾਂ ਕੋਈ ਰੰਜਿਸ਼ ਹੋਏ ਜਾਂ ਪੁਰਾਣਾ ਕੋਈ ਇਹਨਾਂ ਦੇ ਇੱਕ ਦੂਜੇ ਨੂੰ ਜਾਣਦੇ ਹੋਣ, ਕੋਈ ਇਹੋ ਜਿਹਾ ਸਾਹਮਣੇ ਨਹੀਂ।
ਬਾਬਾ ਜੀ ਦੀ ਉਮਰ ਕਿੰਨੀ ਤੇ ਕਾਰੋਬਾਰ ਕੀ ਇਹਨਾਂ ਦਾ? ਜਿਹੜਾ ਸਟੂਡੈਂਟ ਹੈ ਜੀ?
ਇਹ ਸਟੂਡੈਂਟ ਨੇ, ਅਰਾਊਂਡ 30 ਤੋਂ 40 45 ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੀ ਆ ਏਜ ਹੈ ਤੇ ਆਪਣੇ ਇਹਨਾਂ ਦੇ ਕੰਮ ਹੈਗੇ ਨੇ, ਕੋਈ ਆਪਣੀ ਸਟੱਡੀ ਨਹੀਂ ਕਰਦਾ ਇਹਨਾਂ ਵਿੱਚੋਂ, ਸਾਰੇ ਆਪਣੇ ਕੰਮ ਕਰਦੇ ਨੇ, ਬਿਜ਼ਨਸ ਕਰਦੇ ਨੇ।
ਤੋਂ ਪਹਿਲਾਂ ਵੀ ਪਰਚੇ ਨੇ?
ਪਰਚਾ ਕੋਈ ਨਹੀਂ, ਚੰਗੇ ਪਰਿਵਾਰਾਂ ਦੇ ਬੱਚੇ ਨੇ, ਕੋਈ ਐਸਾ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਪੁਰਾਣਾ ਨਹੀਂ।
ਤੇ ਮੇਨ ਸਿਰਫ ਅੱਖਾਂ
ਸਿਰਫ ਇੱਕ ਦੂਜੇ ਨੂੰ ਦੇਖਿਆ ਇਹਨਾਂ ਨੇ ਕਿ ਉਹਨੇ ਮੈਨੂੰ ਇਸ ਤਰ੍ਹਾਂ ਗਲਤ ਤਰੀਕੇ ਨਾਲ ਦੇਖਿਆ, ਇਹਨੇ ਮੇਰਾ ਕੋਈ ਪੂਰੀ ਵੱਟਦਾ, ਇਸ ਕਰਕੇ ਇਹਨਾਂ ਦਾ ਆਪਸ 'ਚ ਝਗੜਾ ਹੋਇਆ।
ਕੀ ਸਮਝਦੇ ਹੋ ਕਿ ਛੋਟੀ ਛੋਟੀ ਗੱਲਾਂ ਤੇ ਇੱਦਾਂ ਦੀਆਂ ਲੜਾਈਆਂ ਹੋਈਆਂ?
ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਨਹੀਂ ਉਸ ਸੌਰਟ ਕਰਨਾ ਚਾਹੀਦਾ ਵਾ, ਜਿਹੜਾ ਹੈ ਛੋਟੀ ਜਿਹੀ ਗੱਲ ਦੇਖੋ ਕਿੱਥੋਂ ਤੱਕ ਪਹੁੰਚ ਗਈ। ਚੰਗੇ ਭਲੇ ਪਰਿਵਾਰ ਹੈ, ਤੁਸੀਂ ਮਿਲੇ ਵੀ ਹੋਣੇ ਪਰਿਵਾਰਾਂ ਨੂੰ, ਬਟ ਦੇਖੋ ਇਹ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਾਰਾਜ਼ਗੀ ਸੀ, ਉਸ ਤੋਂ ਬਾਹਰ ਆ ਕੇ ਇਹਨਾਂ ਨੂੰ ਫਾਇਰ ਕੀਤਾ ਗਿਆ। ਉਹਨਾਂ ਤੋਂ ਬਾਅਦ 'ਚੋਂ, ਦੋ ਬੰਦਿਆਂ ਨੂੰ ਆਪਾਂ ਜੇਲ੍ਹ ਛੱਡ ਕੇ ਆਏ ਹਾਂ, ਬਾਕੀ ਤਿੰਨਾਂ ਨੂੰ ਰਿਮਾਂਡ ਤੇ ਲਿਆਂਦਾ ਤੇ ਆਪਾਂ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਦੀ ਗੱਡੀ ਰਿਕਵਰ ਕਰਾਂਗੇ।
ਤੇ ਇਹ ਹੋਰ ਕੁਛ ਇਹਨਾਂ ਦਾ ਕੋਈ ਲੁੱਟ ਨਾਲ ਘਟਨਾ ਜਾਂ ਕੋਈ ਇੱਦਾਂ ਦੀ ਗੱਲ?
ਨਹੀਂ ਭਾਜੀ, ਕੋਈ ਨਾ ਸਰ, ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾ ਨਹੀਂ ਰਜਿਸਟਰ ਪਹਿਲਾਂ।